ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਜ਼ਿਆਦਾਤਰ ਕਿਸਾਨ ਵੀਰ ਇਹ ਸੋਚਦੇ ਆ ਕਿ ਜਿੰਨੀ ਠੰਡ ਪਏਗੀ ਓਨਾ ਹੀ ਕਣਕ ਦਾ ਝਾੜ ਹੈ ਜਿਹੜਾ ਉਹ ਵਧੀਆ ਆਏਗਾ। ਸੋ ਇਹਦੇ ਬਾਰੇ ਅੱਗੇ ਤੁਹਾਡੇ ਨਾਲ ਡਿਟੇਲ 'ਚ ਗੱਲ ਕਰਦਾ ਕਿ ਸੱਚੀ ਕੋਈ ਠੰਡ ਆਪਣੀ ਕਣਕ ਦੀ ਫਸਲ ਦੇ ਝਾੜ ਉੱਪਰ ਅਸਰ ਪਾਉਂਦੀ ਹੈ ਜਾਂ ਨਹੀਂ ਪਾਉਂਦੀ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਆਪਣੀ ਕਣਕ ਦੀ ਫਸਲ ਦੀ ਬੀਜਣ ਦੀ ਟਾਈਮਿੰਗ ਕੀ ਆ। ਜੇਕਰ ਟਾਈਮਿੰਗ ਹੀ ਗਲਤ ਹੋਏਗੀ ਤੇ ਫਿਰ ਤੁਹਾਡਾ ਝਾੜ ਵਧਣਾ ਨਹੀਂ, ਘਟਣਾ। ਜਿਹੜੇ ਤੇ ਕਿਸਾਨ ਵੀਰਾਂ ਨੇ ਆਪਣੇ ਇੱਧਰ ਵੀ ਕਈ ਕਿਸਾਨ ਵੀਰਾਂ ਨੇ ਕਣਕ 20 ਅਕਤੂਬਰ ਦੇ ਨੇੜੇ ਹੀ ਬਿਜਾਈ ਕਰਤੀ ਸੀ ਤੇ ਉਹਦੇ ਨਾਲ ਕੀ ਹੁੰਦਾ ਕਿ ਹੁਣ ਕਣਕਾਂ ਨੇ ਪੈਪਾਂ ਪੂਰੀਆਂ ਭਰੀਆਂ ਹੋਈਆਂ ਨੇ ਕਿ ਮਤਲਬ ਨਸਾਰੇ ਦੀ ਕੰਢੇ 'ਤੇ ਨੇ ਕਣਕਾਂ ਹੁਣ, ਤੇ ਜਦੋਂ ਕੋਰਾ ਪਏਗਾ ਤੇ ਕਣਕ ਇੱਕ ਵਾਰੀ ਖੜ੍ਹ ਜਾਂਦੀ ਆ ਕੋਰੇ ਨਾਲ। ਤੁਸੀਂ ਦੇਖਿਆ ਹੋਏਗਾ ਕਿ ਜਦੋਂ ਕਿਤੇ ਐਣ ਪੈ ਜੇ, ਆਪਣੀ ਬਰਸੀਨ ਦੀ ਫਸਲ ਖਰਾਬ ਹੋ ਜਾਂਦੀ ਹੈ ਜਾਂ ਜਿਹੜੀਆਂ ਵੀ ਫਸਲਾਂ ਉਹ ਮਤਲਬ ਇੱਕ ਬਰਫ਼ ਇਹੋ ਜਿਹੀ ਚੀਜ਼ ਆ ਕਿ ਉਹਦੇ ਨਾਲ ਜੇਕਰ ਤੁਸੀਂ ਆਪਣੇ ਬੂਟੇ ਦੇ ਆਲੇ ਦੁਆਲੇ ਕਦੀ ਚੈੱਕ ਕਰਨਾ ਹੋਏਗਾ, ਦੇਖਿਓ ਕਿ ਕਣਕ ਦੇ ਬੂਟੇ ਦੇ ਆਲੇ ਦੁਆਲੇ ਬਰਫ਼ ਰੱਖ ਦਿਓ, ਉਹਨੇ 2 ਦਿਨ ਨਹੀਂ ਲਾਣੇ, ਨਾਲ ਦੀ ਨਾਲ ਹੀ ਸੁੱਕ ਜਾਣਾ। ਸੋ ਜਿਹੜੇ ਤੇ ਕਿਸਾਨ ਵੀਰਾਂ ਨੇ ਨਵੰਬਰ ਮਹੀਨੇ ਦੀ ਬਿਜਾਈ ਕੀਤੀ ਹੈ ਕਣਕ ਦੀ, ਤਾਂ ਉਹਨਾਂ ਦੇ ਤੇ ਮੈਂ ਦੱਸ ਸਕਦਾ ਕਿ ਜੇਕਰ ਕਣਕ ਦੀ ਗਰੋਥ ਰੁਕਦੀ ਆ ਤੇ ਉਹਦੇ ਨਾਲ ਕਣਕ ਦੀ ਟਿਲਰਿੰਗ 'ਚ ਜ਼ਰੂਰ ਫਰਕ ਪੈਂਦਾ। ਪਰ ਹਾਂ, ਬਾਅਦ ਵਿੱਚ ਜੇਕਰ ਇਹ ਲੋੜ ਤੋਂ ਜ਼ਿਆਦਾ ਹੋ ਜਾਂਦਾ ਤੇ ਮਤਲਬ ਧੁੱਪ ਨਹੀਂ ਲੱਗਣੀ ਕਣਕ ਨੂੰ ਤੇ ਇਹਨੇ ਝਾੜ ਦੇਣਾ ਨਹੀਂ, ਇਹਨੇ ਝਾੜ ਸਗੋਂ ਘਟਾਉਣਾ। ਤੇ ਤੁਸੀਂ ਇਸ ਗੱਲ ਦੀ ਨਾ ਸੋਚਿਆ ਕਰੋ ਕਿ ਹਾਂ ਵੀ ਠੰਡ ਪਏਗੀ ਤੇ ਝਾੜ ਆ ਜਿਹੜਾ ਉਹ ਸੋਹਣਾ ਆਉਣਾ। ਹੁਣ ਜਿੱਦਾਂ ਕਣਕਾਂ ਜਿਹੜੀਆਂ ਇਸ ਟਾਈਮ ਮਤਲਬ ਗੋਭ 'ਚ ਨੇ, ਉਹਨਾਂ ਦੇ ਉੱਪਰ ਹੁਣ ਕੋਰਾ ਪੈਣਾ ਸਟਾਰਟ ਹੋ ਜਾਣਾ, ਹੈ ਨਾ। ਅੱਜ ਵੀ ਕਾਫੀ ਜ਼ਿਆਦਾ, ਅੱਜ 19 ਜਨਵਰੀ ਹੈ ਤੇ ਕਾਫੀ ਜ਼ਿਆਦਾ ਧੁੰਦ ਵੀ ਪਈ ਹੋਈ ਹੈ ਤੇ ਠਾਰ ਵੀ ਸਵੇਰੇ ਬਹੁਤ ਜ਼ਿਆਦਾ ਸੀ, ਕੋਰਾ ਪਿਆ ਹੋਇਆ ਸੀ। ਤੇ ਇਹਦੇ ਨਾਲ ਕੀ ਹੋਣਾ, ਕਣਕਾਂ ਨੇ ਗਰੋਥ ਜਦੋਂ ਇੱਕ ਵਾਰੀ ਰੋਕਤੀ, ਉਹਦੇ ਨਾਲ ਜਿਹੜੀ ਅੰਦਰੋਂ ਗੋਭ ਦੇ ਵਿੱਚੋਂ ਆਪਣਾ ਸਿੱਟਾ ਕਣਕ ਦਾ ਬਾਹਰ ਆਉਣਾ, ਉਹ ਇਹ ਮਤਲਬ ਟੇਢਾ ਮੇਢਾ ਹੋ ਜਾਏਗਾ ਜਾਂ ਉਹ ਮਤਲਬ ਸਰਕਲ ਦੇ ਆਕਾਰ ਦੇ ਵਿੱਚ ਬਾਹਰ ਆਏਗਾ। ਇਹਦੇ ਨਾਲ ਕਾਫੀ ਜ਼ਿਆਦਾ ਝਾੜ ਦੇ ਉੱਪਰ ਜਿਹੜਾ ਉਹ ਫਰਕ ਪੈਂਦਾ ਆ ਤੇ ਲਾਸਟ ਤੱਕ ਵੀ ਜਿਹੜੀਆਂ ਮੱਖੀਆਂ ਉਹ ਪੂਰੀਆਂ ਕਣਕ ਦੀਆਂ ਨਹੀਂ ਬਣਨਗੀਆਂ ਤੇ ਲਾਸਟ 'ਤੇ ਆਪਾਂ ਨੂੰ ਝਾੜ ਆ ਜਿਹੜਾ ਉਹ ਸੋਹਣਾ ਨਹੀਂ ਮਿਲੇਗਾ। ਤੁਸੀਂ ਦੇਖਿਆ ਹੀ ਹੈ ਕਿ 15 ਦਿਨ ਪੂਰੇ ਪਿੱਛੇ ਲਗਾਤਾਰ ਸੂਰਜ ਆ ਜਿਹੜਾ ਉਹ ਨਹੀਂ ਨਿਕਲਿਆ ਤੇ ਇਹਦਾ ਨੁਕਸਾਨ ਜ਼ਿਆਦਾ ਕਣਕ ਦੇ ਉੱਪਰ ਹੀ ਹੋਇਆ। ਤੁਸੀਂ ਦੇਖਿਆ ਹੋਵੇਗਾ ਕਿ ਕਣਕ ਦੀਆਂ ਅਗਲੀਆਂ ਜਿਹੜੀਆਂ ਨੋਕਾਂ ਆ ਉਹ ਮੱਚ ਰਹੀਆਂ ਨੇ ਤੇ ਉਹ ਮੱਚ ਤਾਂ ਰਹੀਆਂ ਨੇ ਕਿ ਠੰਡ ਜਿੱਥੇ ਜ਼ਿਆਦਾ ਤੇ ਕਣਕ ਆਪਣੀ ਜਿੱਥੋਂ ਸੰਘਣੀ ਹੈ ਨਾ, ਉੱਥੇ ਹੀ ਤੁਸੀਂ ਦੇਖਿਓ ਕਿ ਜਿਹੜੀਆਂ ਨੋਕਾਂ ਉਹ ਮੱਚੀਆਂ ਹੋਣਗੀਆਂ ਠੰਡ ਦੇ ਨਾਲ। ਜਿੱਦਾਂ ਇਹ ਦੇਖੋ ਤੁਸੀਂ, ਹੈ ਨਾ, ਤੇ ਆਹ ਵੀ ਦੇਖ ਸਕਦੇ ਹੋ ਉਹ ਅੱਗੇ। ਤੇ ਇਹ ਨੋਕਾਂ ਦਾ ਕੋਈ ਨੁਕਸਾਨ ਤਾਂ ਨਹੀਂ, ਆਪਾਂ ਕਈ ਵਾਰੀ ਇਹਨੂੰ ਇਹ ਸਮਝ ਲਈਦਾ ਕਿ ਸ਼ਾਇਦ ਆਪਣੇ ਕਣਕ ਨੂੰ ਹਲਦੀ ਰੋਗ ਪੈ ਗਿਆ ਤੇ ਆਪਾਂ ਸਪਰੇਅ ਵੱਲ ਨੂੰ ਦੌੜੇ ਜਾਈਦਾ। ਕਿਸਾਨ ਵੀਰੋ, ਇਹ ਹਲਦੀ ਰੋਗ ਨਹੀਂ ਹੈ, ਤਕਰੀਬਨ ਇਹ ਖੇਤ ਵਿੱਚ ਤੇ ਘੱਟ ਆ, ਆਪਣੇ ਉਹ ਦੂਸਰੀ ਜਿਹੜੀ ਮੋਟਰ ਤੁਹਾਨੂੰ ਲੱਭਦੀ ਹੁੰਦੀ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਉਹ ਖੇਤ ਵਿੱਚ। ਤੇ ਇਹ ਕੋਈ ਮਤਲਬ ਹਲਦੀ ਰੋਗ ਨਹੀਂ ਹੈ, ਨਾ ਹੀ ਇਹ ਸਪਰੇਅ ਨਾਲ ਠੀਕ ਹੋਣਾ, ਇਹ ਸਿਰਫ ਤੇ ਸਿਰਫ ਉਦੋਂ ਠੀਕ ਹੋਣਾ ਜਦੋਂ ਮਤਲਬ ਧੁੱਪ ਲੱਗੂਗੀ। 3 ਦਿਨ ਬਹੁਤ ਸੋਹਣੀ ਧੁੱਪ ਜਿਹੜੀ ਆ ਉਹ ਲੱਗੀ ਆ, 19 ਡਿਗਰੀ ਤੱਕ ਤਾਪਮਾਨ ਆ ਜਿਹੜਾ ਉਹ ਚੱਲ ਗਿਆ ਸੀ। ਹਾਂ, ਠੰਡ ਮੀਡੀਅਮ ਜਿਹੀ ਪਏ ਤੇ ਉਹ ਪਏ ਫਰਵਰੀ ਮਹੀਨੇ ਤੱਕ। ਹੁਣ ਜੇਕਰ ਮੰਨ ਲਓ ਹੁਣ ਠੰਡ ਪੂਰੀ ਪੈ ਰਹੀ ਹੈ, ਯਕਦਮ ਜਦੋਂ ਫਰਵਰੀ 'ਚ ਜਿਹੜਾ ਮੌਸਮ ਆ ਉਹ ਚੇਂਜ ਹੋ ਗਿਆ ਤੇ ਨਾਲ ਦੀ ਨਾਲ ਹੀ ਇਹ ਕਣਕ ਹੈ ਜਿਹੜੀ ਉਹ ਸਟਰੈਸ 'ਚ ਆ ਜਾਣੀ ਹੈ। ਜਦੋਂ ਆਪਣੇ ਦਿਨ ਦੀ ਤਾਪਮਾਨ ਆ, ਮੰਨ ਲਓ ਐਗਜ਼ਾਮਪਲ ਦੇ ਤੌਰ 'ਤੇ ਕਹਿ ਰਿਹਾ, ਮੰਨ ਲਓ ਦਿਨ ਦਾ ਤਾਪਮਾਨ 30 ਡਿਗਰੀ ਆ ਤੇ ਜੇਕਰ ਉਹ ਰਾਤ ਦਾ 20 ਡਿਗਰੀ ਤੋਂ ਘਟਦਾ ਆ, ਮਤਲਬ ਤੁਸੀਂ 10 ਡਿਗਰੀ ਲਾ ਲਓ ਕਿ ਜੇਕਰ 10 ਡਿਗਰੀ ਤੋਂ ਜ਼ਿਆਦਾ ਤਾਪਮਾਨ ਆ ਜਿਹੜਾ ਉਹ ਘਟਦਾ ਤੇ ਇਹਦੇ ਨਾਲ ਆਪਣੀ ਫਸਲ ਸਟਰੈਸ 'ਚ ਆ ਜਾਂਦੀ ਆ। ਉਹਦੇ ਨਾਲ ਕੀ ਹੋਣਾ, ਗੁਲਾਬੀ ਸਿੱਟੇ ਤੁਸੀਂ ਦੇਖਿਆ ਹੀ ਹੋਏਗਾ ਜਾਂ ਥੱਲੜੀ ਸਾਈਡ ਗੁਲਾਬੀ ਕਣਕ ਦੀ ਹੋ ਜਾਣੀ ਤੇ ਉਹਦਾ ਕੋਈ ਨੁਕਸਾਨ ਤੇ ਬਾਹਲਾ ਜ਼ਿਆਦਾ ਨਹੀਂ ਆ, ਪਰ ਹਾਂ ਨੁਕਸਾਨ ਹੈਗਾ ਵੀ ਜ਼ਰੂਰ ਹੈ। ਜੇਕਰ ਆਪਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਸੋਚੀਏ ਤਾਂ ਉਹਦਾ ਨੁਕਸਾਨ ਹੁੰਦਾ ਹੀ ਹੁੰਦਾ ਜਦੋਂ ਕਣਕ ਆਪਣੀ ਸਟਰੈਸ 'ਚ ਆ ਜਾਂਦੀ ਆ। ਸੋ ਠੰਡ ਦਾ ਕੋਈ ਬਾਹਲਾ ਜ਼ਿਆਦਾ ਫਰਕ ਝਾੜ ਦੇ ਉੱਪਰ ਨਹੀਂ ਪੈਂਦਾ। ਹਾਂ, ਮੌਸਮ ਠੰਡ ਵਾਲਾ ਤੇ ਠੰਡ ਬਣੀ ਵੀ ਰਹੇ, ਇਹ ਵੀ ਨਹੀਂ ਕਿ ਹਾਂ ਵੀ ਧੁੱਪ, ਹੁਣ ਕਣਕ ਨੂੰ ਮੇਨ ਲੋੜ ਆ ਜਿਹੜੀ ਉਹ ਧੁੱਪ ਦੀ ਆ ਤੇ ਹੁਣ ਧੁੱਪ ਜੇਕਰ ਫੇਰ ਪਹਿਲੇ ਵਾਂਗੂ ਹੋ ਗਿਆ, ਜਿੱਦਾਂ ਕੱਲ੍ਹ 18, ਮਤਲਬ ਆਪਣੇ 16, 17, 18 ਨੂੰ ਚੰਗੀ ਸੋਹਣੀ ਧੁੱਪ ਲੱਗੀ ਆ ਤੇ ਅੱਜ ਆਪਣੇ ਫੇਰ ਅੱਧਾ ਧੁੰਦ ਹੋ ਗਈ ਹੈ, ਇਹ ਦੁਪਹਿਰ ਦਾ ਟਾਈਮ ਆ 2 ਕੁ ਵਜੇ ਦਾ, ਤੇ ਇਹਦੇ ਨਾਲ ਕਣਕ ਫੇਰ ਸਟਰੈਸ 'ਚ ਆ ਜਾਣੀ ਆ, ਹੈ ਨਾ। ਸੋ ਤਾਪਮਾਨ ਮੈਟਰ ਕਰਦਾ, ਇੱਕ ਬਿਜਾਈ ਦਾ ਸਮਾਂ ਮੈਟਰ ਕਰਦਾ ਕਿ ਆਪਾਂ ਕਣਕ ਦੀ ਬਿਜਾਈ ਕੀਤੀ ਕਦੋਂ ਆ। ਅਕਤੂਬਰ ਵਾਲੀਆਂ ਕਣਕਾਂ ਦੇ ਉੱਪਰ ਹੁਣ ਜਿਹੜਾ ਕੋਰਾ ਪਏਗਾ ਜਾਂ ਇੱਦਾਂ, ਉਹਦਾ ਕੋਈ ਅਸਰ ਨਹੀਂ ਹੋਣਾ। ਜਿਹੜੀਆਂ ਕਣਕਾਂ ਆਪਾਂ ਨਵੰਬਰ ਮਹੀਨੇ ਦੇ ਸਟਾਰਟਿੰਗ ਦੇ ਵਿੱਚ ਬੀਜੀਆਂ, ਉਹਨਾਂ ਦਾ ਵੀ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਪੈਣਾ। ਹਾਂ, ਜਿਹੜੀਆਂ ਕਣਕਾਂ 15 ਨਵੰਬਰ ਤੋਂ 20 ਨਵੰਬਰ ਤੱਕ ਆ, ਇਹ ਜਿਹੜਾ ਕੋਰਾ ਹੁਣ ਪੈਣਾ, ਇਹਨੇ ਇੱਕ ਵਾਰੀ ਗਰੋਥ ਰੋਕ ਦੇਣੀ ਆ, ਜਿਹਦੇ ਨਾਲ ਕੀ ਹੋਣਾ, ਕਣਕ ਨੇ ਟਿੱਲਰ ਆ ਜਿਹੜੇ ਉਹ ਸੋਹਣੇ ਬਣਾ ਲੈਣੇ ਆ ਤੇ ਲਾਸਟ 'ਤੇ ਝਾੜ ਵੀ ਆਪਾਂ ਨੂੰ ਦੇਖਣ ਨੂੰ ਪੂਰਾ ਮਿਲਣਾ। ਇਹ ਲਾਸਟ ਵਾਲੇ ਦਿਨਾਂ 'ਚ ਜਿੰਨੀ ਮਰਜ਼ੀ ਆਪਣੀ ਸੋਹਣੀ ਫਸਲ ਹੋਏ ਤੇ ਜਿਹੜਾ ਝਾੜ ਡਿਸਾਈਡ ਹੋਣਾ ਉਹ ਆਪਣੀ ਮਾਰਚ ਮਹੀਨੇ ਤੇ ਫਰਵਰੀ ਦੇ ਲਾਸਟ ਵਾਲੀ ਗਰਮੀ ਤੋਂ ਡਿਸਾਈਡ ਹੋਣਾ ਕਿ ਗਰਮੀ ਕਿੰਨੀ ਪੈ ਰਹੀ ਹੈ, ਵੱਧ ਪੈ ਰਹੀ ਹੈ ਜਾਂ ਘੱਟ ਪੈ ਰਹੀ ਹੈ। ਤੇ ਕਿਸਾਨ ਵੀਰੋ, ਦੁਕਾਨਦਾਰਾਂ ਦੇ ਪਿੱਛੇ ਲੱਗ ਕੇ ਜੇ ਸਪਰੇਅ ਵੀ ਕੋਈ ਨਾ ਕਰੋ, ਕਿਉਂਕਿ ਮਤਲਬ ਪਿਛਲੀ ਵਾਰੀ ਤੁਹਾਨੂੰ ਪਤਾ, ਪਿਛਲੀ ਤੋਂ ਪਿਛਲੀ ਵਾਰੀ ਝਾੜ ਕਿੰਨਾ ਘਟਿਆ ਸੀ ਗਰਮੀ ਦੇ ਕਾਰਨ। ਤੇ ਪਿਛਲੀ ਵਾਰੀ ਮਤਲਬ ਕਾਫੀ ਜ਼ਿਆਦਾ ਕੰਪਨੀਆਂ ਨੇ ਆਪਣਾ ਗਰੋਥ ਪ੍ਰਮੋਟਰ ਕਰਤਾ ਸੀ ਕਿ ਇਹਦੇ ਨਾਲ ਕਣਕ ਛੇਤੀ ਨਹੀਂ ਮਤਲਬ ਪੱਕੂਗੀ, ਗਰਮੀ ਦਾ ਕੋਈ ਅਸਰ ਨਹੀਂ ਹੋਏਗਾ। ਜੇਕਰ ਤੁਸੀਂ ਟਰਾਇਲ ਕਰਨਾ ਤਾਂ ਛੋਟੇ ਖੇਤ 'ਤੇ ਕਰਕੇ ਦੇਖਿਓ, ਜੇ ਮਤਲਬ ਇਹਨੂੰ ਸਾਰੇ ਖੇਤਾਂ ਦੇ ਉੱਪਰ ਕਰਨ ਦੀ ਕੋਈ ਲੋੜ ਨਹੀਂ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।